ਕਿਸਾਨਾਂ ਦੇ ਵੱਲੋਂ ਭਾਰਤ ਬੰਦ ਦੀ ਦਿੱਤੀ ਕਾਲ ਤੋਂ ਬਾਅਦ ਅੱਜ ਸਵੇਰ ਤੋਂ ਹੀ ਪੂਰੇ ਪੰਜਾਬ ਭਰ ਦੇ ਵਿੱਚ ਬੰਦ ਦਾ ਅਸਰ ਦੇਖਣ ਨੂੰ ਮਿਲ ਰਿਹਾ, ਪਰ ਇਸ ਦੌਰਾਨ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਹਾਲਾਂਕਿ ਕਿਸਾਨਾਂ ਨੇ ਪਹਿਲਾਂ ਹੀ ਜਿਹੜਾ ਕਿ ਲੋਕਾਂ ਨੂੰ ਸੁਚੇਤ ਕਰ ਦਿੱਤਾ ਗਿਆ ਸੀ। ਤਾਂ ਤਾਜ਼ੀਆਂ ਤਸਵੀਰਾਂ ਲੁਧਿਆਣਾ ਤੋਂ ਸਾਹਮਣੇ ਆਈਆਂ। ਤਾਂ ਦੱਸ ਦਈਏ ਕਿ ਲਾਡੋਵਾਲ ਟੋਲ ਪਲਾਜ਼ਾ ਦੇ ਉੱਤੇ ਲੋਕਾਂ ਦਾ ਲੰਬਾ ਜਾਮ ਲੱਗਿਆ ਅਤੇ ਉਹ ਪਰੇਸ਼ਾਨ ਹੋ ਰਹੇ ਨੇ। ਉਹਨਾਂ ਦਾ ਕਹਿਣਾ ਕਿ ਸਾਨੂੰ ਨਹੀਂ ਪਤਾ ਸੀ ਕਿ ਅੱਜ ਭਾਰਤ ਬੰਦ ਹੈ, ਜਿਸ ਕਰਕੇ ਉਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਬੰਦ ਦੇ ਅਸਰ ਦੇ ਨਾਲ ਬੱਸਾਂ ਅਤੇ ਹਰ ਇੱਕ ਚੀਜ਼ ਨੂੰ ਬੰਦ ਕੀਤਾ ਗਿਆ, ਸਿਰਫ ਐਮਰਜੈਂਸੀ ਸੇਵਾਵਾਂ ਹੀ ਚੱਲ ਰਹੇ ਨੇ। ਤਾਂ ਉਹ ਜਾਣਦੇ ਆ ਕਿ ਪਰੇਸ਼ਾਨ ਹੋ ਰਹੇ ਲੋਕਾਂ ਨੇ ਹੋਰ ਕੀ ਕੁਝ ਕਿਹਾ।
ਗੁਰਸੇਵਕ ਸਿੰਘ ਭਾਈ।
ਕੀ ਨਾਮ ਹੈ ਜੀ?
ਗੁਰਸੇਵਕ ਸਿੰਘ, ਗੁਰਸੇਵਕ ਸਿੰਘ।
ਹਾਂ, ਕਿਹੜੀ ਜਗ੍ਹਾ ਖੜੇ ਹੋ?
ਬੱਸ ਸਟੈਂਡ ਲੁਧਿਆਣੇ।
ਹਾਂ, ਕਿਵੇਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਕਿਸਾਨਾਂ ਦਾ ਐਲਾਨ ਸੀ ਕਿ ਅੱਜ ਬੰਦ ਹੈ, ਤਾਂ ਕਿਤੇ ਨਾ ਕਿਤੇ ਲੋਕ ਵੱਡੀ ਗਿਣਤੀ 'ਚ ਖੱਜਲ ਖੁਆਰ ਜਿਹੜੇ ਹੋ ਰਹੇ ਨੇ ਬੱਸ ਸਟੈਂਡ ਤੇ ਬੈਠੇ, ਕਿਵੇਂ ਦੇਖਦੇ ਹੋ ਅੱਜ?
ਉਹ ਤਾਂ ਵੀਰ ਜੀ ਨੂੰ ਪਤਾ ਨਹੀਂ ਆ ਵੀ ਪੰਜਾਬ ਬੰਦ ਆ, ਅਸੀਂ ਤੇ ਬਿਹਾਰੋਂ ਆਉਂਦੇ ਸੀਜ਼ਨ ਲਾ ਕੇ ਕਮੈਨ ਦਾ।
ਜੀ।
ਤੇ ਸਾਨੂੰ 6 ਵਜੇ ਟ੍ਰੇਨ ਇੱਥੇ ਰੁਕੀ ਲੁਧਿਆਣੇ ਉਹਨਾਂ ਨੇ, ਅਸੀਂ ਤੇ ਫਿਰੋਜ਼ਪੁਰ ਜਾਣਾ ਸੀ। ਉਦੋਂ ਦੱਸਿਆ ਵੀ ਅੱਜ ਪੰਜਾਬ ਬੰਦ ਆ ਤੇ ਟ੍ਰੇਨ ਗਾਂਹ ਨਹੀਂ ਜਾਣੀ।
ਕੀ ਲੱਗਦਾ ਟ੍ਰੇਨਾਂ, ਬੱਸਾਂ, ਸਾਰੀ ਆਵਾਜਾਈ ਪੂਰੀ ਤਰ੍ਹਾਂ ਠੱਪ ਅੱਜ?
ਹਾਂਜੀ ਹਾਂਜੀ, ਪੂਰੀ ਠੱਪ ਉੱਥੇ ਬੜੀ ਬਹੁਤ
ਕਿਵੇਂ ਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ?
ਪਰੇਸ਼ਾਨੀ ਇਹੋ ਹੀ ਆ ਵੀ ਜਿੰਨੇ ਹੁਣ ਟਾਈਮ ਤੇ ਜਾਣਾ ਆ ਉਹਨੂੰ ਨਹੀਂ ਪਤਾ, ਜੇ ਪਤਾ ਹੋਵੇ ਫਿਰ ਤੇ ਗੱਲ ਹੈਗੀ ਆ ਵੀ ਠੀਕ ਆ।
ਕੀ ਲੱਗਦਾ ਉਹਨਾਂ ਦੀ ਡਿਮਾਂਡ ਜਿਹੜੀ ਆ ਕਿਸਾਨਾਂ ਦੀ ਜਾਇਜ਼ ਆ ਜਾਂ ਨਹੀਂ ਜਾਇਜ਼?
ਜਾਇਜ਼ ਹੈ, ਜਾਇਜ਼ ਹੈ। ਆਪਾਂ ਖੁਦ ਕਿਸਾਨ ਆ, ਆਪਾਂ ਉਹਨਾਂ ਸਪੋਰਟ ਕਰਦੇ ਆ।
ਤਾਂ ਕਿਤੇ ਨਾ ਕਿਤੇ ਪਰੇਸ਼ਾਨ ਹੋ ਰਹੇ ਹੋ ਤੁਸੀਂ ਵੀ?
ਪਰੇਸ਼ਾਨ ਤਾਂ ਪਤਾ ਨਹੀਂ ਸੀ ਨਾ ਆਪਾਂ ਨੂੰ, ਪਰੇਸ਼ਾਨੀ ਫਿਰ ਰੋਣੀ ਪੈਣੀ ਆ। ਮੰਨ ਲਓ 4 ਵਜੇ ਤੱਕ ਇੱਥੇ ਲਾਉਣਾ ਆ, ਬੱਸ ਦੇਖਣੀ ਆ। ਹਾਂਜੀ।
मेरा नाम त्रिभुवन सिंह है। मैं सुल्तानपुर से आया हूँ, उत्तर प्रदेश से, जम्मू जाने के लिए साहिब बंदगी आश्रम में। लेकिन यहाँ पे ट्रेन को एक बैग निरस्त कर दिया गया, जिससे हम लोग परेशान हैं यहाँ पे। और पहले इन लोगों ने कोई सूचना दिया नहीं कि ट्रेन आगे नहीं जाएगी, नहीं तो वरना हम आते ही नहीं। अब यहाँ आके फंसे हुए हैं। punjab की जनता, punjab के मुख्यमंत्री के कारण यहाँ धरना प्रदर्शन हो रहा है, जो इससे है आम जनता बहुत ज़्यादा परेशान है। रेलवे स्टेशन पे बहुत हज़ारों की भीड़ लगी हुई है।
रेलवे नहीं रोकना चाहिए था।
तो अभी क्या मानते हो, कैसे अभी जाओगे क्या?
अभी जाने का कोई जरिया हमको मालूम नहीं हो पा रहा है।
सरकार की कमी है।
कोई बता रहे हैं 4:30 बजे के बाद जो है धरना समाप्त होगा, तभी कोई रास्ता निकलेगा।
विशाल कुमार।
कहाँ जाना है, कहाँ से आए हो?
सर, बनारस से आए हैं। अभी इधर आए हैं, अब एक्सचेंज करनी थी, अब तो इधर वो लगा हुआ है।
आपको पता था आज punjab बंद है?
नहीं, बिल्कुल ही नहीं पता था सर, हमको तो पता ही नहीं था punjab बंद नहीं था, हम आते नहीं उधर से। इतने हम सुबह 6 बजे से बैठे हैं।
कितने बजे से बैठे हो? क्या लगता है 7 बजे से बाद, 7 बजे या 4 बजे तक बंद है?
नहीं, कुछ भी नहीं पता था हम लोगों को ना, मुझे तो कुछ भी नहीं।
अब परेशानी का सामना करना पड़ रहा है?
बिल्कुल करना पड़ रहा है, अब तो सुबह से परेशान है।
क्या लगता है किसानों की डिमांड जायज है?
हाँ, बिल्कुल।
ਉੱਥੇ ਜੇਕਰ ਕਿਸਾਨਾਂ ਦੀ ਗੱਲ ਕਰੀਏ ਤਾਂ ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਪਹਿਲਾਂ ਹੀ ਭਾਰਤ ਬੰਦ ਦੀ ਜਿਹੜੀ ਕਾਲ ਦਾ ਸੰਦੇਸ਼ ਲੋਕਾਂ ਨੂੰ ਦੇ ਦਿੱਤਾ ਗਿਆ ਸੀ, ਪਰ ਇਸ ਦੇ ਬਾਵਜੂਦ ਵੀ ਲੋਕ ਆਪਣੇ ਘਰਾਂ ਦੇ ਵਿੱਚੋਂ ਬਾਹਰ ਨਿਕਲੇ ਨੇ।
ਦੇਖੋ, ਇਹ ਸਾਡੀਆਂ ਜਿਹੜੀਆਂ 12 ਮੰਗਾਂ ਦੀ ਲੜਾਈ ਜਿਹੜੀ ਆ ਮੋਰਚਿਆਂ ਤੇ ਚੱਲ ਰਹੀ ਆ। ਲੋਕਾਂ ਨੂੰ ਅਪੀਲ ਕਰਦੇ ਆ ਤੇ ਘਰਾਂ ਤੋਂ ਨਾ ਨਿਕਲੋ, ਰਸਤੇ 'ਚ ਖੱਜਲ ਖੁਆਰੀ ਹੋ ਰਹੀ ਆ, ਕੋਈ ਫਾਇਦਾ ਨਹੀਂ ਹੈਗਾ ਵੀ ਤੁਸੀਂ ਆਪਣੇ ਘਰਾਂ 'ਚ ਰਹੋ। 4 ਵਜੇ ਤੱਕ ਬੰਦ ਆ, 4 ਵਜੇ ਖੋਲ੍ਹ ਦੇਣਾ, 4 ਵਜੇ ਜਿੱਥੇ ਮਰਜ਼ੀ ਚੱਲ ਜਾਓ।
ਕੁਝ ਲੋਕ ਬਹਿਸ ਵੀ ਕਰ ਰਹੇ ਸੀ, ਸੋ ਕੀ ਸਮਝਾਇਆ ਗਿਆ ਹੈ?
ਨਹੀਂ ਜੀ, ਅਸੀਂ ਸਮਝਾ ਰਹੇ ਹਾਂ ਸਾਰਿਆਂ ਨੂੰ, ਜਿਹੜੀਆਂ ਐਮਰਜੈਂਸੀ ਸੇਵਾਵਾਂ ਅਸੀਂ ਕੱਢ ਰਹੇ ਹਾਂ ਉਹਦੇ 'ਚ ਕਿਸੇ ਨੂੰ ਰੋਕ ਨਹੀਂ ਰਹੇ। ਜਿਹਦਾ ਐਮਰਜੈਂਸੀ ਕੰਮ ਆ ਉਹਨੂੰ ਕੋਈ ਨਹੀਂ ਰੋਕਦਾ ਹੈਗਾ।
ਕਿਹੜੀ ਕਿਹੜੀ ਸੇਵਾਵਾਂ ਜਿਹੜੀਆਂ ਜਾਰੀ ਨੇ?
ਜਿਹੜੀਆਂ 4-5 ਸੇਵਾਵਾਂ ਹੈਗੀਆਂ, ਜਿਹ 'ਚ ਏਅਰਪੋਰਟ ਤੇ ਜਾਣ ਵਾਲੇ ਆ, ਐਂਬੂਲੈਂਸ ਆ, ਜਾਂ ਆਪਣੇ ਮਰਗਤ ਤੇ ਜਾਣ ਵਾਲੇ ਆ, ਕੋਈ ਬਰਾਤ ਆ, ਵਿਆਹ ਵਾਲੇ, ਉਹ ਜਾ ਰਹੇ ਨੇ।
ਸੋ ਕਿਹੜੀ ਕਿਹੜੀ ਮੰਗਾਂ ਸਰ ਜਿਹੜੀਆਂ ਹੈਗੀਆਂ ਨੇ ਡੱਲੇਵਾਲ ਸਾਹਿਬ ਦੀ?
ਮੰਗਾਂ ਸਾਡੀਆਂ MSP ਦਾ ਗਰੰਟੀ ਕਾਨੂੰਨ ਆ, ਕਰਜ਼ਾ ਮਾਫੀ ਆ, ਮਜ਼ਦੂਰਾਂ ਦੀਆਂ ਮੰਗਾਂ ਨੇ, ਜਿਹੜਾ ਨਰੇਗਾ ਦੀਆਂ, ਇਹ 12 ਮੰਗਾਂ ਨੇ ਸਾਡੀਆਂ ਜਿਹੜੀਆਂ ਹੈਗੀਆਂ ਨੇ।
ਸੋ ਸ਼ਹਿਰਾਂ ਦੇ ਵਿੱਚ ਫਿਲਹਾਲ ਟ੍ਰੈਫਿਕ ਵੀ ਚੱਲ ਰਿਹਾ, ਦੁਕਾਨਾਂ ਵੀ ਖੁੱਲੀਆਂ ਨੇ, ਫਿਰ ਲੋਕਾਂ ਨੂੰ ਕੀ ਅਪੀਲ ਕਰੋਗੇ ਜਾਂ ਥੋੜੀ ਦੇਰ ਬਾਅਦ ਜਿਹੜੇ ਸ਼ਹਿਰਾਂ 'ਚ ਵੀ ਕਿਸਾਨ ਪਹੁੰਚਣਗੇ?
ਅਸੀਂ ਕਹਿੰਦਾ ਵੀ ਲੋਕਾਂ ਨੂੰ ਸ਼ਰਮ ਚਾਹੀਦੀ ਆ ਥੋੜੀ ਬਾਲੀ ਵੀ ਤੁਹਾਡੀ ਖਾਤਰ ਹੀ ਬੈਠੇ ਉੱਥੇ। ਕੱਲ ਨੂੰ ਵੀ ਇਹ ਇੱਕ ਤੇ ਹਮਲਾ ਨਹੀਂ ਹੈਗਾ, ਇਹ ਕਿਸਾਨਾਂ ਤੇ ਇਕੱਲਿਆਂ ਤੇ ਹਮਲਾ ਨਹੀਂਗਾ, ਇਹ ਵਪਾਰੀਆਂ ਤੇ ਹਮਲਾ, ਛੋਟੇ ਦੁਕਾਨਦਾਰਾਂ ਤੇ ਹਮਲਾ। ਹੌਲੀ ਹੌਲੀ ਇਹ ਜਿਹੜਾ ਵਪਾਰ ਆ ਸਾਰਾ ਤਬਾਹ ਹੁੰਦਾ ਜਾ ਰਿਹਾ। ਇਹ ਅੱਜ ਤੁਸੀਂ ਦੁਕਾਨਾਂ ਤੁਹਾਨੂੰ ਖੋਲ੍ਹ ਲਓ, ਖੋਲ੍ਹ ਲਓ, ਕੋਈ ਗੱਲ ਨਹੀਂ, ਖੋਲ੍ਹ ਵੀ ਲਓਗੇ। ਬੰਦ ਕਰਨਾ ਵੀ ਇੱਕ ਦਿਨ ਤੁਸੀਂ ਜੇ ਬੰਦ ਕਰ ਦੋਗੇ ਤੁਹਾਡਾ ਸਮਰਥਨ ਆ ਜਾਊਗਾ, ਕਿਤੇ ਨਾ ਕਿਤੇ ਸਰਕਾਰ ਪਿੱਛੇ ਹਟੂਗੀ। ਨਹੀਂ ਤਾਂ ਕੱਲ ਨੂੰ ਸਾਰੇ ਦਿਹਾੜੀ ਵੀ ਜਾਓਗੇ, ਅਡਾਨੀਆਂ ਅੰਬਾਨੀਆਂ ਦੀ ਦਿਹਾੜੀਆਂ ਕਰਨੀਆਂ ਪੈਣੀਆਂ ਲੋਕਾਂ ਨੂੰ। ਲੋਕਾਂ ਨੂੰ ਅਪੀਲ ਆ, ਬੰਦ ਦਾ ਸਮਰਥਨ ਕਰੋ।
ਤੇ ਕਿਹੜੀ ਕਿਹੜੀ ਪਾਰਟੀਆਂ ਨੇ ਸਮਰਥਨ ਵੀ ਦਿੱਤਾ? ਕੁਝ ਅਕਾਲੀ ਦਲ ਨੇ ਸਮਰਥਨ ਦਿੱਤਾ, ਹੋਰ ਕਿਹਨੇ ਸਮਰਥਨ ਦਿੱਤਾ ਬੰਦ ਦਾ?
ਦੇਖੋ, ਸਿਆਸੀ ਪਾਰਟੀਆਂ ਕਹਿ ਰਹੀਆਂ ਨੇ, ਪਰ ਉਹਨਾਂ ਦਾ ਕੋਈ ਵਰਕਰ ਇੱਥੇ ਕਿਤੇ ਵੀ ਕੋਈ ਬੰਦ ਕਰਾਉਣ ਨਹੀਂ ਆਇਆਗਾ। ਸਿਰਫ ਉਹ ਬਿਆਨਬਾਜ਼ੀ ਆ ਉਹਨਾਂ ਦੀ, ਬਿਆਨਬਾਜ਼ੀ ਜਿਹੜੀ ਪੋਲੀਟੀਕਲ ਬਿਆਨਬਾਜ਼ੀ ਆ ਬਸ।
ਤੇ ਜੇਕਰ ਕੋਈ ਐਮਰਜੈਂਸੀ ਜਾਏਗਾ ਫਿਰ ਉਹਨੂੰ ਜਾਣ ਦਿੱਤਾ ਜਾ ਰਿਹਾ?
ਹਾਂ, ਐਮਰਜੈਂਸੀ ਲੰਘਾ ਰਹੇ ਹਾਂ ਜੀ, ਅਸੀਂ ਆਪ ਲੰਘਾ ਰਹੇ ਹਾਂ।
ਬੱਸਾਂ ਵਗੈਰਾ ਸਾਰੀਆਂ ਜਾਂ ਰੇਲਵੇ ਯਾਤਾਯਾਤ ਸਾਰਾ ਬੰਦ ਹੈ?
ਇਹ ਸਭ ਬੰਦ ਆ ਜੀ, ਉਹ ਸਭ ਬੰਦ ਆ ਸਾਰਾ ਕੁਛ। ਹਾਂਜੀ।
ਕਹਿ ਦੱਸਦੀ ਹੈ ਕਿ ਕਿਸਾਨ ਨੇਤਾ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਉੱਤੇ ਬੈਠੇ ਨੇ, ਜਿਸ ਤੋਂ ਬਾਅਦ ਲਗਾਤਾਰ ਕਿਸਾਨਾਂ ਵੱਲੋਂ ਨਵੇਂ ਤੋਂ ਨਵੇਂ ਐਲਾਨ ਕੀਤੇ ਜਾ ਰਹੇ ਨੇ ਤੇ ਅੱਜ ਉਹਨਾਂ ਦੇ ਵੱਲੋਂ ਭਾਰਤ ਬੰਦ ਦੀ ਕਾਲ ਦਿੱਤੀ ਗਈ ਸੀ, ਜਿਹਦਾ ਅਸਰ ਸਵੇਰ ਤੋਂ ਦੇਖਣ ਨੂੰ ਮਿਲ ਰਿਹਾ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।